brought to by silver pumps top quality or consistent performance ke liye sirf silver pumps naam yaad rakhna lokan walon main binti karda ohna di sehat bahut zaruri hai oh edda bada sangharsh jeda ohna da sangharsh da jeevan oh bahut badi sade mure deon di jagruti sahte central government ohna nan lagatar vaadta hai jeda oh kar rahi hai te karna chahundi hai ਬਹੁਤ ਹੀ ਮੈਂ ਹੁਣ ਆ پارਲੀਮੈਂਟ ਸੈਸ਼ਨ ਚੱਲ ਰਿਹਾ ਜਿੰਨੀ ਆ ਤਾਂ ਉਹ ਜੇ ਤੁਸੀਂ ਸਵਸਥਰੇ ਠੀਕ ਰਹਨੇ ਹੋ ਤਾਂ ਹੀ ਉਹ ਸਾਰੀ ਇਹ ਜਿਹੜੀ ਗੱਲ ਸਿਰੇ ਚੜ ਸਕਦੀ ਆ ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਨੂੰ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਸਾਰੀ ਸੈਂਟਰ ਦੀ ਸਰਕਾਰ ਵੱਲੋਂ ਗਵਰਨਮੈਂਟ ਵੱਲੋਂ ਤੇ ਸਾਰੇ ਦੇਸ਼ ਦੇ ਪੰਜਾਬ ਦੇ ਲੋਕਾਂ ਵੱਲੋਂ ਮੈਂ ਬੇਨਤੀ ਕਰਦਾ ਉਹਨਾਂ ਦੀ ਸਿਹਤ ਬਹੁਤ ਜ਼ਰੂਰੀ ਆ ਉਹ ਐਡਾ ਵੱਡਾ ਸੰਘਰਸ਼ ਜਿਹੜਾ ਉਹਨਾਂ ਦਾ ਸੰਘਰਸ਼ ਦਾ ਜੀਵਨ ਉਹ ਬਹੁਤ ਵੱਡੀ ਸਾਡੇ ਮੂਹਰੇ ਜੂੰਦੀ ਜਾਗਦੀ ਮਿਸਾਲ ਉਹ ਲਗਾਤਾਰ ਸੰਘਰਸ਼ ਲੜ ਰਹੇ ਆ ਤੇ ਸੈਂਟਰ ਗਵਰਨਮੈਂਟ ਉਹਨਾਂ ਨਾਲ ਲਗਾਤਾਰ ਵਾਰਤਾ ਹੈ ਜਿਹੜਾ ਉਹ ਕਰ ਰਹੀ ਹੈ ਤੇ ਕਰਨਾ ਚਾਹੁੰਦੀ ਹੈ ਬਹੁਤ ਹੀ ਮੈਂ ਹੁਣ ਆ ਪਾਰਲੀਮੈਂਟ ਸੈਸ਼ਨ ਚੱਲ ਰਿਹਾ ਹੈ ਹਰ ਮინისტრ ਹਰ ਸੀਨੀਅਰ ਬੀਜਪੀ ਸਾਡੇ ਜਿੰਨੇ ਵੀ ਮੰਤਰੀ ਜਿੰਨੇ ਵੀ ਸਾਡੇ ਸੀਨੀਅਰ ਲੀਡਰਸ਼ਿਪ ਨੇ ਬਹੁਤ ਗੱਦੇਵਾਲ ਸਾਹਿਬ ਖਾਤਰ ਕਿਉਂਕਿ ਮੈਨੂੰ ਗੱਲ ਇਕੱਲੇ ਇਕੱਲੇ ਨੇ ਇਹ ਗੱਲ ਕੀਤੀ ਬਹੁਤ ਚਿੰਤਤ ਨੇ ਤੇ ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਮੀਟਿੰਗ ਤਾਂ ਹੈਗੀ ਹੈਗੀ ਹੈ ਤੇ ਬਹੁਤ ਵੱਡਾ ਐਫਰਟ ਬੋਡੀ ਵੱਡੀ ਇਹਨੂੰ ਅਹਿਮੀਅਤ ਦੇ ਕੇ ਉਹ ਡਾਇਲੌਗ ਆ ਜਿਹੜਾ ਗੱਲਬਾਤ ਦਾ ਸੈਂਟਰ ਗਵਰਨਮੈਂਟ ਆ ਜਿਹੜੀ ਉਹ ਕਰ ਰਹੀ ਹੈ ਪਰ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ ਜੇ ਤੁਸੀਂ ਕਿਸਾਨਾਂ ਲਈ ਮਜ਼ਦੂਰਾਂ ਲਈ ਜੇ ਉਹਨਾਂ ਲਈ ਇਹ ਜਿਤ ਜਿਤਨੀ ਆ ਤਾਂ ਉਹ ਜੇ ਤੁਸੀਂ ਸਵਸਥ ਰੇ ਠੀਕ ਰਹਨੇ ਹੋ ਤਾਂ ਹੀ ਉਹ ਸਾਰੀ ਇਹ ਜਿਹਲੀ ਗੱਲ ਸਿਰੇ ਚੜ ਸਕਦੀ ਆ ਇਸ ਕਰਕੇ ਸਾਰੀ ਸਰਕਾਰ ਵੱਲੋਂ ਚਾਹੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਵੱਲੋਂ ਮੈਂ ਤੁਹਾਡਾ ਆਪਣਾ ਛੋਟਾ ਬੱਚਾ ਐ ਬੱਚਾ ਸਮਝ ਕੇ ਆਪਣਾ ਕੋਤਾ ਸਮਝ ਕੇ ਆਪਣਾ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜੀ ਆ ਭੁਖੜ ਤਾਲ ਖਤਮ ਕਰਕੇ ਮੀਟਿੰਗ ਦੇ ਵਿੱਚ ਸਾਰਾ ਆਓ ਤੰਦਰੁਸਤ ਸਿਹਤ ਯਾ ਜੇ ਹੋਵੋਗੇ ਤਾਂ ਬਹੁਤ ਤਕੜੇ ਹੋ ਕੇ ਜਾਂਦਾ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦੀ ਤੁਸੀਂ ਰੱਖੋਗੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿਉਂਕਿ ਅਸੀਂ ਵੀ ਆਖਰ ਕਿਸਾਨ ਆ ਪੰਜਾਬ ਦੇ ਆ ਮੈਂ ਵੀ ਤੁਹਾਡੇ ਅਸ਼ੀਰਵਾਦ ਨਾਲ ਸਮਾਂ ਸਮਾਂ ਮੈਂ ਵੀ ਕਰਨੇ ਤੇ ਬੈਠਾ ਨਹੀਂ ਆ ਤੇ ਅਸੀਂ ਚਾਹੁੰਦੇ ਆ ਤੁਹਾਡਾ ਅਸ਼ੀਰਵਾਦ ਸਾਡੇ ਸਿਰ ਤੇ ਰਹੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਤੁਸੀਂ ਉਹਨਾਂ ਦੀ ਜਿਹੜੀ ਝੰਗ ਜਿਹੜੀ ਉਹਨਾਂ ਦੀ ਫਸਲਾਂ ਦੇ ਬਾਰੇ ਜੇਤ ਉਹ ਤੁਸੀਂ ਹਾਸਲ ਕਰੋ ਤੇ ਫਿਰ ਮੈਂ ਤੁਹਾਡੇ ਮੂਰੇ ਹੱਥ ਜੋੜ ਕੇ ਬੇਨਤੀ ਕਰਦਾ ਸਤਿਕਾਰਯੋਗ ਢੱਲੇਵਾਲ ਸਾਹਿਬ ਤੁਸੀਂ ਆਪਣਾ ਜਲਦੀ ਤੋਂ ਜਲਦੀ ਇਹ ਭੁੱਖ ਹਰਕਾਲ ਤੋੜ ਕੇ 4 ਤਰੀਕ ਨੂੰ ਪੂਰੀ ਤਿਆਰੀ ਨਾਲ ਸੈਂਟਰ ਸਰਕਾਰ ਦੇ ਨਾਲ ਡਾਇਲੌਗ ਕਰੋ ਤੇ ਅੱਗੇ ਵੀ ਜੋ ਚੱਲਦਾ ਰਹੇਗਾ ਅਸੀਂ ਤੁਹਾਡੇ ਤੋਂ ਅਸ਼ੀਰਵਾਦ ਲੈਣਾ ਹੈ